ਪੰਜਾਬ ਸਰਕਾਰ ਦੇ ਦੋ ਸਾਲ ਪੂਰੇ ਹੋਣ ਦੇ ਸਬੰਧ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਮੀਡੀਆ ਸਲਾਹਕਾਰ baltej pannu ਦੁਆਰਾ ਅੱਜ ਆਮ ਆਦਮੀ ਪਾਰਟੀ ਵਲੰਟੀਅਰਸ ਦੇ ਨਾਲ ਮਿਲ ਕੇ ਖੁਸ਼ੀ ਨਾਲ ਕੇਕ ਕੱਟਿਆ ਗਿਆ। ਇਸ ਮੌਕੇ baltej pannu ਨੇ ਦੱਸਿਆ ਕਿ ਮਾਨ ਸਰਕਾਰ ਨੂੰ ਕੰਮ ਕਰਦੇ ਹੋਏ ਅੱਜ ਦੋ ਸਾਲ ਹੋ ਗਏ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੇ ਲਈ ਲਗਾਤਾਰ ਚੰਗੇ ਫੈਸਲੇ ਲੈ ਰਹੀ ਹੈ। ਆਮ ਲੋਕਾਂ ਨੂੰ ਛੇ ਸੌ ਯੂਨਿਟ ਬਿਜਲੀ ਮੁਫਤ ਦਿੱਤੀ ਜਾ ਰਹੀ ਹੈ, ਘਰ ਘਰ ਜਾ ਕੇ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ, ਨੌਜਵਾਨਾਂ ਨੂੰ ਅੜਤਾਲੀ ਹਜ਼ਾਰ ਦੇ ਕਰੀਬ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ। ਅੱਜ ਦਾ ਇਹ ਪ੍ਰੋਗਰਾਮ ਜਿੱਥੇ ਸਰਕਾਰ ਦੀਆਂ ਉਪਲਬਧੀਆਂ ਦੱਸ ਰਹੀ ਹੈ, ਉੱਥੇ ਵਲੰਟੀਅਰਸ ਦਾ ਵੀ ਧੰਨਵਾਦ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਦੀ ਮਿਹਨਤ ਦਾ ਇਹ ਨਤੀਜਾ ਹੈ। ਇਸ ਤੋਂ ਇਲਾਵਾ ਹੋਰ ਕੀ ਕੁਝ ਕਿਹਾ baltej pannu ਨੇ, ਤੁਸੀਂ ਖੁਦ ਹੀ ਸੁਣੋ।
ਔਰ ਅਸੀਂ ਜਿਹੜੇ ਵਾਲੰਟੀਅਰਸ ਨੇ ਉਹਨਾਂ ਦਾ ਧੰਨਵਾਦ ਕਰਨ ਦੇ ਵਾਸਤੇ ਅੱਜ ਇਹ ਸਮਾਗਮ ਰੱਖਿਆ ਸੀ। ਔਰ ਉਹਦੇ ਵਿੱਚ ਕੋਸ਼ਿਸ਼ ਵੀ ਇਹ ਕੀਤੀ ਕਿ ਜਿਹੜਾ ਇੱਕ ਆਮ ਵਿਅਕਤੀ ਆ ਉਹ ਇਹਨੂੰ ਕੇਕ ਨੂੰ ਕੱਟੇ, ਇਹਨੂੰ ਨਾ ਕਿ ਕੋਈ ਬਹੁਤ ਵੱਡਾ ਆਗੂ ਜਿਹੜਾ ਉਹ ਕੱਟੇ, ਕਿਉਂਕਿ ਸਾਡੀ ਬੈਕਬੋਨ, ਪਾਰਟੀ ਦੀ ਬੈਕਬੋਨ ਜਿਹੜੇ ਉਹ ਆਮ ਲੋਕ ਨੇ, ਆਮ ਵਰਕਰ ਨੇ, ਉਹਦੇ ਕਰਕੇ ਅੱਜ ਇਹ ਕੀਤਾ ਸੀਗਾ। ਔਰ ਜਿਹੜੇ ਸਾਡੇ ਵਲੰਟੀਅਰ ਨੇ ਉਹ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ ਉਹਦੇ ਵਿੱਚ ਵੀ ਉਸੇ ਜੋਸ਼ ਦੇ ਨਾਲ ਕੰਮ ਕਰਨਗੇ ਜਿਵੇਂ ਉਹਨਾਂ ਨੇ ਬਾਈ ਦੇ ਵਿੱਚ ਕੀਤਾ ਸੀ। ਪਾਰਟੀ ਦੀ ਸਥਿਤੀ ਬਹੁਤ ਵਧੀਆ ਰਹੂਗੀ ਜੀ। ਅਸੀਂ ਕੇਜਰੀਵਾਲ ਸਾਹਿਬ ਦੇ ਕਹੇ ਹੋਏ ਜਿਹੜੇ ਬੋਲ ਨੇ ਉਹਦੇ ਉੱਤੇ ਤੇ ਜਿਹੜੇ ਮਾਨ ਸਾਹਿਬ ਦੇ ਬੋਲ ਨੇ ਉਹਨਾਂ ਦੇ ਵਾਸਤੇ ਜੀ ਤੋੜ ਕੋਸ਼ਿਸ਼ ਕਰਾਂਗੇ। ਜਿਹੜਾ ਤੇਰਾਂ ਜ਼ੀਰੋ ਦਾ ਸੁਨੇਹਾ ਦਿੱਤਾ ਮਾਨ ਸਾਹਿਬ ਨੇ, ਅਸੀਂ ਉਹਦੇ ਵਾਸਤੇ ਕੰਮ ਕਰਾਂਗੇ, ਨਾ ਕਿ ਸਿਰਫ ਇੱਕ ਸੀਟ ਦੇ ਵਾਸਤੇ ਜਾਂ ਦੋ ਸੀਟਾਂ ਦੇ ਵਾਸਤੇ। ਟਾਰਗੇਟ ਜਿਹੜਾ ਹੈ ਉਹ ਤੇਰਾਂ ਜ਼ੀਰੋ ਦਾ। ਉਹਦਾ ਕਾਰਨ ਇਹ ਆ ਕਿ ਕੇਜਰੀਵਾਲ ਸਾਹਿਬ ਨੇ ਜਿਹੜੀ ਸਫਾਈ ਸਿਆਸਤ ਦੇ ਵਿੱਚ ਦਿੱਲੀ ਤੋਂ ਸ਼ੁਰੂ ਕੀਤੀ ਸੀ, ਉਹ ਸਫਾਈ ਦਿੱਲੀ ਤੋਂ ਚਲਦੀ ਚਲਦੀ ਪੰਜਾਬ ਤੱਕ ਆਈ, ਗੁਜਰਾਤ ਦੇ ਵਿੱਚ ਐਮ ਐਲ ਏ ਸਾਡੇ ਬਣੇ, ਗੋਆ ਦੇ ਵਿੱਚ ਸਾਡੇ ਐਮ ਐਲ ਏ ਬਣੇ, ਰਾਜ ਸਭਾ ਦੇ ਵਿੱਚ ਮੈਂਬਰ ਨੇ, ਪਰ ਮੁਲਕ ਦੀ ਸਫਾਈ ਜਿਹੜੀ ਉਹ ਹੋਣੀ ਬਾਕੀ ਆ। ਇਸ ਮੁਲਕ ਦੀ ਸਫਾਈ ਦੇ ਵਿੱਚ ਇਸ ਵਾਰੀ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਮੁਲਕ ਪੱਧਰ ਦੇ ਉੱਤੇ ਯੋਗਦਾਨ ਪਾਉਣਾ। ਮੇਰਾ ਖਿਆਲ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਸੀਗੇ, ਜੇ ਆਪਾਂ ਇੱਕ ਦੋ ਤਿੰਨ ਨੰਬਰ ਦੇ ਹਿਸਾਬ ਦੇ ਨਾਲ ਲਾਈਏ ਤਾਂ ਉਹ ਤਾਂ ਸਾਰਾ ਢਾਂਚਾ ਹੀ ਜਿਹੜਾ ਵਿਗੜਿਆ ਹੋਇਆ ਸੀਗਾ। ਇੱਕ ਗੱਡੀ ਜਿਹੜੀ ਕਬਾੜਾ ਹੋਈ ਖੜੀ ਆ, ਜਿਹਦਾ ਇਹ ਨਹੀਂ ਪਤਾ ਕਿ ਉਹਦੇ ਰਿੰਗ ਖਰਾਬ ਨੇ, ਪਿਸਟਨ ਖਰਾਬ ਨੇ, ਨਾ ਟਾਇਰ ਨੇ, ਨਾ ਟੂਬਾਂ ਨੇ, ਉਹਨੂੰ ਪਹਿਲਾਂ ਬਣਾ ਸਵਾਰ ਕੇ ਲਾਈਨ ਦੇ ਉੱਤੇ ਜਿਹੜਾ ਲੈ ਕੇ ਆਉਣਾ ਸੀਗਾ ਨਾ। ਔਰ ਇੰਨੀਆਂ ਚੋਰ ਮੋਰੀਆਂ ਸੀਗੀਆਂ ਜਿਹੜੀਆਂ ਚੋਰ ਮੋਰੀਆਂ ਬੰਦ ਕਰਕੇ ਉਦੋਂ ਬਾਅਦ ਜਿਹੜਾ ਹੋਊਗਾ, ਇਹ ਜੋ ਕੁਛ ਆ ਰਿਹਾ, ਜੋ ਕੁਛ ਹੈ ਲੋਕਾਂ ਦਾ, ਲੋਕਾਂ ਤੱਕ ਜਾਣਾ। ਤੁਸੀਂ ਦੋ ਸਾਲਾਂ ਦੇ ਦੌਰਾਨ ਕੋਈ ਸ਼ਰਾਬ ਦਾ ਠੇਕਾ ਸਾਡੇ ਐਮ ਐਲ ਏ ਦਾ ਹੋਵੇ, ਕਿਸੇ ਮੰਤਰੀ ਦਾ ਹੋਵੇ ਜਾਂ ਕਿਸੇ ਹੋਰ ਕੰਮ ਦੇ ਵਿੱਚ ਹਿੱਸਾ ਪੱਤੀ ਹੋਵੇ, ਤੁਸੀਂ ਉਹਦੇ ਬਾਰੇ ਜਿਹੜਾ ਜੀ ਉਹ ਦੱਸੋ। ਜਿਸ ਦਿਨ ਅਸੀਂ ਪੰਜਾਂ ਸਾਲਾਂ ਦੀ ਗੱਲ ਕਰਾਂਗੇ ਕਿ ਪੰਜ ਸਾਲ ਹੋ ਗਏ ਸਰਕਾਰ ਨੂੰ, ਉਸ ਦਿਨ ਜੇ ਤੁਸੀਂ ਇਹ ਸਵਾਲ ਕਰੋਗੇ ਤੇ ਫਿਰ ਹੋ ਸਕਦਾ ਮੈਂ ਲਾਜਵਾਬ ਹੋਵਾਂ। ਅਜੇ ਅਸੀਂ ਲਾਜਵਾਬ ਨਹੀਂ ਗਏ ਕਿਉਂਕਿ ਸਾਡੇ ਕੋਲ ਤਿੰਨ ਸਾਲ ਅਜੇ ਹੋਰ ਪਏ।